ਕੀ 익ਸਪੈਕਟੇਸ਼ਨਸ ਨੇ ਕੀ ਵਿਜਨ ਲੈ ਕੇ ਜਾ ਰਹੇ ਹਾਂ ਕਿ ਜਦ ਤੱਕ ਤੇ ਹੂੰ ਤਦ ਤੱਕ ਕੀ ਅੱਗੇ ਜਿਹੜਾ ਬਿਹਤਰੀ ਕਰੋਗੇ ਰੋਡ ਮੈਪ ਕੀ ਹੈ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਸਾਡਾ ਜਿਹੜਾ ਹੈਗਾ ਹੁਣ ਤੱਕ ਜਿਹੜੀ ਅਸੀਂ ਸਟੱਡੀ ਕੀਤੀ ਹੈ ਮੁਹਾਲੀ ਮੈਂ ਜੁਆਇਨ ਕਰਨ ਤੋਂ ਬਾਅਦ ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਪ੍ਰਾਇਓਰਟੀਰੀਜ਼ ਹੈਗੇ ਪਹਿਲਾ ਤੇ ਹੈਗਾ ਕਿ ਜਿਹੜੀ ਪ੍ਰੋਐਕਟਿਵ ਪੁਲਿਸਿੰਗ ਹੈਗੀ ਏ ਉਹ ਅਸੀਂ ਕਰਨਾ ਚਾਹੁੰਦੇ ਹਾਂ ਪ੍ਰੋਐਕਟਿਵ ਤੇ ਪ੍ਰੌਮਟ ਪੁਲਿਸਿੰਗ ਹੋਵੇ ਦੂਜਾ ਹੈਗਾ ਕਮਿਊਨਿਟੀ ਦਾ ਇੰਗੇਜਮੈਂਟ ਕੀਤਾ ਜਾਵੇ ਜੋ ਵੀ ਲੋਕਾਂ ਦੀ ਪ੍ਰੋਬਲਮ ਹੈਗੀ ਹੈ ਜਿਵੇਂ ਆਰਡਬਲਿਊਏਜ਼ ਹੈਗੀ ਹੈ ਵਿਲੇਜ ਦੇ ਵਿੱਚ ਅਸੀਂ ਸੋ ਡਰਗਸ ਦੇ ਅਗੇਂਸਟ ਲੋਕਾਂ ਦਾ ਫੀਡਬੈਕ ਲੈ ਕੇ ਜੋ ਉਹਨਾਂ ਦੀ ਪ੍ਰੋਬਲਮਸ ਹੈਗੀ ਉਹਨਾਂ ਤੱਕ ਜਾ ਕੇ ਅਪਰੋਚ ਕਰਕੇ ਵੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਜਿਹੜਾ ਪੁਲਿਸ ਪ੍ਰਤੀ ਫੇਥ ਹੈਗਾ ਟਰਸਟ ਹੈਗਾ ਉਹ ਹੋਰ ਇਨਕਰੀਜ਼ ਕਰੀਏ ਤੀਜਾ ਹੈਗਾ ਕੰਪਲੇਂਟ ਡਿਸਪੋਜ਼ਲ ਦਾ ਸਾਡੀ ਜਿਹੜੀ ਪੈਂਡੈਂਸੀ ਆਫ ਕੰਪਲੇਂਟਸ ਐ ਪੈਂਡੈਂਸੀ ਆਫ ਐਫ ਆਈ ਆਰਸ ਹੈਗੀ ਹੈ ਉਹਨੂੰ ਅਸੀਂ ਰਿਵਿਊ ਕਰਕੇ ਉਹਨੂੰ ਕਟਾ ਕੇ ਜਿਹੜੀ ਨਵੀਂ ਬੀ ਐਨ ਐਸ ਐਸ ਦੀ ਹਦਾਇਤਾਂ ਹੈਗੀ ਉਹਦੇ ਅਕੋਰਡਿੰਗ ਉਹਨੂੰ ਲਾਣਾ ਚਾਹੁੰਦੇ ਆਂ ਚੌਥਾ ਹੈਗਾ ਸਾਈਬਰ ਕ੍ਰਾਈਮ ਦੇ ਮਾਨਯੋਗ ਡੀਜੀਪੀ ਸਾਹਿਬ ਨੇ ਪਿੱਛੇ ਆਪਣੇ ਸਟੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਬਣਾਏ ਗਏ ਹੈ ਸਾਈਬਰ ਥਾਣੇ ਬਣ ਗਏ ਸੋ ਉਹਦੇ ਵਿੱਚ ਅਸੀਂ ਪੰਜਾਬ ਪੂਰੇ ਦੇ ਵਿੱਚ ਅਸੀਂ ਐਕਸਪਰਟਸ ਵੀ ਹਾਇਰ ਕੀਤੇ ਸਾਈਬਰ ਦੇ ਆਰ ਇਕਨੋਮਿਕ ਆਫੈਂਸਸ ਦੇ ਤੇ ਨਾਲ ਹੀ ਜਿਹੜੇ ਲੀਗਲ ਐਕਸਪਰਟਸ ਵੀ ਹਾਇਰ ਕੀਤੇ ਇਹਨਾਂ ਨੂੰ ਯੂਜ਼ ਕਰਕੇ ਸਾਈਬਰ ਆਫੈਂਸਸ ਦੇ ਵਿੱਚ ਲੋਕਾਂ ਦੀ ਕਿਵੇਂ ਮਦਦ ਕੀਤੀ ਜਾ ਸਕਦੀ ਹੈ ਪ੍ਰੋਐਕਟਿਵਲੀ ਉਹਨਾਂ ਨੂੰ ਗਾਈਡ ਕਰਨਾ ਸੋਸ਼ਲ ਮੀਡੀਆ ਦੇ ਰਹੀ ਇਹ ਵੀ ਸਾਰਟੀਪਾਇਰਟੀ ਰਹੇਗੀ ਪੰਜਵੀਂ ਪ੍ਰੋਬਲਮ ਜਿਹੜੀ ਹੁਣ ਸਾਡੇ ਨੋਟਿਸ ਚ ਆਈ ਹੈ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਹੈਗੀ ਹੈ ਸੋ ਵੀ ਵਿਲ ਵਰਕ ਆਊਟ ਅ ਪਲਾਨ ਕਿ ਟ੍ਰੈਫਿਕ ਤੇ ਪੀਸੀਆਰ ਨੂੰ ਕਿਸ ਤਰੀਕੇ ਨਾਲ ਡਿਪਲੋਏ ਕੀਤਾ ਜਾਏ ਕਿ ਲੋਕਾਂ ਨੂੰ ਜਿਆਦਾ ਤੋਂ ਜਿਆਦਾ ਸਹੂਲਤ ਦਿੱਤੀ ਜਾ ਸਕੇ ਅਗਲਾ ਜੀ ਐਨ ਡੀ ਪੀ ਐਸ ਦਾ ਹੈਗਾ ਸਾਡਾ ਸਟੇਟ ਲੈਵਲ ਤੇ ਡਰਾਈਵ ਚੱਲ ਰਹੀ ਹੈ ਐਨ ਡੀ ਪੀ ਐਸ ਦੇ ਜਿਹੜੇ ਹੈਗੇ ਆ ਉਹਦੇ ਵਿੱਚ ਸਾਡਾ ਮਕਸਦ ਇਹ ਹੈਗਾ ਕਿ ਜਿਹੜੇ ਨੋਨ ਸਮਗਲਰਸ ਹੈਗੇ ਆ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਉਹਨਾਂ ਨੂੰ ਲੋਕਾਂ ਤੇ ਫੀਡਬੈਕ ਲੈ ਕੇ ਅਦਰਵਾਈਜ਼ ਵਕ ਵਕ ਜਿਹੜੀ ਸਾਡੀ ਵੀ ਏਜੰਸੀਜ਼ ਹੈਗੀ ਉਹਨਾਂ ਦਾ ਫੀਡਬੈਕ ਲੈ ਕੇ ਆਇਡੈਂਟੀਫਾਈ ਕੀਤਾ ਜਾਵੇ ਤੇ ਉਹਨਾਂ ਜਿਹੜੇ ਪੁਆਇੰਂਟ ਆਫ ਸੇਲਸ ਹੈਗੇ ਉਹਨਾਂ ਨੂੰ ਫਿਨਿਸ਼ ਕਰਕੇ ਤੇ ਉਹਨਾਂ ਨੂੰ ਬਿਹਾਈਂਡ ਦੀ ਬਾਰਸ ਭੇਜਿਆ ਜਾਵੇ ਅਗਲਾ ਜੀ ਪ੍ਰੋਬਲਮ ਜਿਹੜੀ ਲੋਕਲ ਇੱਥੇ ਹੈਗੀ ਬਿਕੋਜ਼ ਭਾਰਤੋਂ ਕਾਫੀ ਲੋਕ ਆ ਕੇ ਰਹਿੰਦੇ ਟੈਨੈਂਟ ਵੈਰੀਫਿਕੇਸ਼ਨ ਦੀ ਜਿਹੜੀ ਪ੍ਰੋਬਲਮ ਐ ਸਾਹਮਣੇ ਆਈ ਹੈ ਸੋ ਉਹਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਦੇ ਪੱਖੋਂ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਕਿ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਵੇ ਥੋਰੋ ਹੋਵੇ ਤੇ ਟਾਈਮ ਬਾਉਂਡ ਹੋਵੇ ਇਹ ਸਾਡਾ ਜਿਹੜਾ ਹੈਗਾ ਉਹ ਰੋਗੇਟਿਵ ਰਹੇਗਾ ਕਿਉਂਕਿ ਆਪਣੇ ਜ਼ਿਲ੍ਹੇ ਦਾ ਬਾਰਡਰ ਲੱਗਦਾ ਹੈ ਚੰਡੀਗੜ੍ਹ ਨਾਲ ਵੀ ਲੱਗਦਾ ਹੈ ਦੂਜੀ ਸਟੇਟਸ ਨਾਲ ਵੀ ਲੱਗਦਾ ਹੈ ਸੋ ਕਰਾਸ ਬਾਰਡਰ ਜਿਹੜਾ ਕ੍ਰਾਈਮ ਹੋਏਗਾ ਕਰਾਸ ਬਾਰਡਰ ਕ੍ਰਿਮੀਨਲਸ ਉਹਦੇ ਲਈ ਦੂਜੀ ਸਟੇਟਾਂ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਨਾਲ ਰੈਗੂਲਰ ਇਨ ਟੱਚ ਰਹਿ ਕੇ ਅਸੀਂ ਉਹਨੂੰ ਟਰੇਸ ਕਰਕੇ ਜਿਹੜਾ ਹੈਗਾ ਸਾਡੇ ਰਹੇਗਾ ਅਗਲੀ ਪ੍ਰੋਬਲਮ ਜਿਹੜੀ ਹੈਗੀ ਜਿਹੜੀ ਆਇਡੈਂਟੀਫਾਈ ਕੀਤੀ ਗਈ ਕਿ ਕੁਝ ਇੱਥੇ ਚੌਕਾ ਤੇ ਵੀ ਕੁਝ ਪ੍ਰੋਬਲਮ ਆਂਦੀ ਹੈ ਕੁਝ ਲੋਕ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਵੈਗਸ ਦੀ ਗਾਰਡ ਦੇ ਵਿੱਚ ਤੰਗ ਕਰਦੇ ਆ ਕਿਸੇ ਇਸ ਤਰੀਕੇ ਦੀ ਪ੍ਰੋਬਲਮ ਆਂਦੀ ਹੈ ਉਹ ਜਿਹੜੀ ਰੈਗੂਲਰ ਪ੍ਰੋਬਲਮਸ ਜੋ ਵੀ ਲੋਕਾਂ ਲੋਕੀ ਫੇਸ ਕਰ ਰਹੇ ਆ ਉਹ ਅਸੀਂ ਫੀਡਬੈਕ ਚੈਨਲਸ ਦੇ ਰਾਹੀਂ ਰੈਗੂਲਰ ਫੀਡਬੈਕ ਲੈ ਕੇ ਮੀਡੀਆ ਤੋਂ ਵੀ ਫੀਡਬੈਕ ਲੈ ਕੇ ਉਹਨਾਂ ਤੇ ਜ਼ਰੂਰ ਵਰਕ ਆਊਟ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਲੇਟੈਸਟ ਟੈਕਨੋਲੋਜੀ ਯੂਜ਼ ਕਰਕੇ ਡਾਟਾ ਅਨਾਲਿਸਿਸ ਕਰਕੇ ਪ੍ਰੋਫਾਈਲਿੰਗ ਆਫ ਏਰੀਆਜ਼ ਕਰਕੇ ਕਿ ਕ੍ਰਾਈਮ ਪ੍ਰੋਨ ਏਰੀਆਜ਼ ਕਿੱਥੇ ਹੈਗੇ ਆ ਉੱਥੇ ਕਿਸ ਤਰੀਕੇ ਨਾਲ ਸੈਂਟੀਫਿਕ ਤਰੀਕੇ ਨਾਲ ਡਿਪਲॉयਮੈਂਟ ਆਫ ਪੀਸੀਆਰ ਤੇ ਫੋਰਸ ਕੀਤਾ ਜਾ ਸਕਦਾ ਹੈ ਏ ਵੀ ਸਾਡਾ ਜਿਹੜਾ ਹੈਗਾ ਇਹ ਪ੍ਰਾਇਰਟੀ ਏਰੀਆ ਦੇ ਵਿੱਚ ਰਹੇਗਾ ਸੋ ਬੇਸਿਕਲੀ ਇਨ ਕਨਕਲੂਜਨ ਪੁਲਿਸਿੰਗ ਜੀਡੀਓ ਇਫੈਕਟਿਵ ਹੋਵੇ ਪ੍ਰੋਫੈਸ਼ਨਲ ਹੋਵੇ ਤੇ ਪ੍ਰੋਐਕਟਿਵ ਹੋਵੇ ਇਹ ਹੀ ਸਾਡਾ ਪਰਪਸ ਸਰ ਕੁਝ ਤੁਸੀਂ ਇੱਕ ਕ੍ਰਾਈਟਰੀਆ ਵਿੱਚ ਫੜਵਾਉਂਗੇ ਕਿ ਕਿੰਨੇ ਮਹੀਨੇ ਚ ਕਿੰਨੇ ਕੇਸਸ ਆ ਰਹੇ ਨੇ ਜਾਂ ਕਿੰਨੇ ਸੋਲਵ ਹੋ ਚੁੱਕੇ ਨੇ ਤਾਂ ਕਿ ਉਹ ਵੀ ਇੱਕ ਫਿਲਟਰਡ ਆਊਟ ਰਹੇ ਉਸ ਤੋਂ ਇਲਾਵਾ ਕੁਝ ਏਰੀਆਜ਼ ਇਹੋ ਜਿਹੇ ਹੁੰਦੇ ਨੇ ਜਿੱਥੇ ਜ਼ਿਆਦਾਤਰ ਵਾਰਦਾਤਾਂ ਹੋ ਜਾਂਦੀਆਂ ਨੇ ਜਾਂ ਜ਼ਿਆਦਾ ਕ੍ਰਿਮੀਨਲ ਐਕਟੀਵਿਟੀ ਹੁੰਦੀਆਂ ਨੇ ਕੁਝ ਉਹਨਾਂ ਤੇ ਪੀਸੀਆਜ਼ ਦੀ ਸਿਕਿਉਰਿਟੀ ਵਧਾ ਦਿੱਤੀ ਕੋਈ ਉਸ ਤਰੀਕੇ ਨਾਲ ਕੋਈ ਤਿਆਰੀ ਹੋਏ ਕੋਈ ਉਹਨਾਂ ਨੂੰ ਰੈੱਡ ਜ਼ੋਨ ਡਿਕਲੇਅਰ ਕੀਤਾ ਜਾਏ ਕਿ ਇਹ ਇੱਥੇ ਜਿਹੜੀ ਸਿਕਿਉਰਿਟੀ ਜ਼ਿਆਦਾ ਹੋਣੀ ਚਾਹੀਦੀ ਕਿਉਂਕਿ ਇੱਥੇ ਜ਼ਿਆਦਾ ਕ੍ਰਿਮੀਨਲ ਐਕਟੀਵਿਟੀ ਹੁੰਦੀਆਂ ਨੇ ਕਿਉਂਕਿ ਜਦੋਂ ਅਸੀਂ ਕ੍ਰਾਈਮ ਜਿਹੜੀ ਅਸੀਂ ਕ੍ਰਾਈਮ ਮੀਟਿੰਗ ਰਿਵਿਊ ਵਗੈਰੇ ਕਰਦੇ ਉਹ ਤਾਂ ਸਾਡਾ ਸਾਡੀ ਰੈਡ ਲਾਈਨਸ ਹੁੰਦੀਆਂ ਆਲਰੇਡੀ ਕਿ ਜਿਹੜੇ ਹੁਣ ਕਿਉਂਕਿ ਨਵੇਂ ਕਾਨੂੰਨ ਆ ਗਏ ਉਹਦੇ ਵਿੱਚ ਤਾਂ ਕਾਫੀ ਸਟ੍ਰਿਕ ਡੈਡਲਾਈਨਸ ਹੈਗੀ ਹੈ ਸੋ ਉਹਨੂੰ ਵੀ ਅਸੀਂ ਮੀਟ ਕਰਾਂਗੇ ਕ੍ਰਾਈਮ ਅਗੇਂਸਟ ਔਮਨ ਦੀ ਵੀ ਸਪੈਸਿਫਿਕ ਡੈਡਲਾਈਨਸ ਹੁੰਦੀ ਕਿ ਇੰਨੇ ਪੀਰੀਅਡ ਦੇ ਵਿੱਚ ਚਲਾਨ ਹੋਣਾ ਚਾਹੀਦਾ ਸੋ ਉਹ ਜਿਹੜੇ ਡੈਡਲਾਈਨਸ ਹੈਗੇ ਜਿੱਥੇ ਅਸੀਂ ਮੀਟ ਨਹੀਂ ਕਰ ਪਾ ਰਹੇ ਤਾਂ ਆਈਓਸ ਦੇ ਖਿਲਾਫ ਵੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਤੇ ਇਹਨੂੰ ਟਾਈਮ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਦੂਜੀ ਗੱਲ ਜਿਹੜੀ ਪ੍ਰੋਫਾਈਲਿੰਗ ਵਾਲੀ ਹੈਗੀ ਐ ਸੋ ਡਾਟਾ ਅਨਲਿਸਿਸ ਵੀ ਹੈਲਪ ਅਸ ਇਨ ਥੈਟ ਅਸੀਂ ਦੇਖਾਂਗੇ ਪਿਛਲੇ 4-5 ਸਾਲ ਦਾ ਡਾਟਾ ਲੈ ਕੇ ਦੇਖਾਂਗੇ ਕਿਹੜੇ ਏਰੀਆ ਦੇ ਵਿੱਚ ਕਿਸ ਤਰੀਕੇ ਦੇ ਕ੍ਰਾਈਮ ਜ਼ਿਆਦਾ ਹੈਗੇ ਤੇ ਉਹਨਾਂ ਨੂੰ ਪ੍ਰੀਵੈਂਟ ਕਰਨ ਲਈ ਕੀ ਕੀਤਾ ਜਾ ਸਕਦਾ ਸਰ ਇਸਮੇ ਇੱਕ ਹੋਰ ਗੱਲ ਹੈ ਜਿਹੜੀ ਮੇਨ ਨਾਈਟ ਪੈਟ੍ਰੋਲਿੰਗ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਕੰਮ ਕਰੋਗੇ ਕਿਉਂਕਿ ਨਾਈਟ ਪੈਟ੍ਰੋਲਿੰਗ ਨੂੰ ਨਾਈਟ 'ਚ ਕਈ ਵਾਰਦਾਤਾਂ ਪਿਛਲੇ ਦਿਨਾਂ ਸਾਹਮਣੇ ਆਈਆਂ ਹਾਲਾਂਕਿ ਗ੍ਰਸਤਾਰੀਆਂ ਵੀ ਹੋਈਆਂ ਲੇਕਿਨ ਨਾਈਟ ਪੈਟ੍ਰੋਲਿੰਗ ਨੂੰ ਹੋਰ ਵੀ ਉਹੀ ਜਿਹੜੀ ਪ੍ਰੋਫਾਈਲਿੰਗ ਵਾਲੀ ਮੈਂ ਗੱਲ ਕਰ ਰਿਹਾ ਸੋ ਇਹਨੂੰ ਡੇ ਤੇ ਨਾਈਟ ਦੇ ਵਿੱਚ ਵੀ ਅਸੀਂ ਪ੍ਰੋਫਾਈਲ ਆਊਟ ਕਰ ਲਾਂਗੇ ਕਿ ਕਿਹੜੇ ਕਿਹੜੇ ਜਿਹੜੇ ਪੁਆਇੰਟਸ ਹੈਗੇ ਵਨਰੇਬਲ ਪੁਆਇੰਟਸ ਹੈਗੇ ਸੋ ਉਸ ਤਰੀਕੇ ਨਾਲ ਉਹਨਾਂ ਨੂੰ ਪੀਸੀਆਰਸ ਨੂੰ ਰੈਗੂਲੇਟ ਕਰਕੇ ਉੱਥੇ ਲਾਇਆ ਜਾ ਸਕਦਾ ਸਰ ਤੁਸੀਂ ਟਰਮ ਸੁਣੀ ਹੋਣੀ ਈਜ਼ ਆਫ ਡੂਇੰਗ ਬਿਜ਼ਨਸ ਸਰਕਾਰ ਵੱਲੋਂ ਯੂਜ਼ ਕਰਦੀ ਹੈ ਈਜ਼ ਆਫ ਕਮਿੰਗ ਟੂ ਪੁਲਿਸ ਸਟੇਸ਼ਨ ਬੜਾ ਕਿਵੇਂ ਹੋਏਗਾ ਇਹ ਪ੍ਰਸਪੈਕਟਿਵ ਕਿਵੇਂ ਚੇਂਜ ਹੋਏਗਾ ਕਿ ਕਿਸ ਦੀ ਚੇਂਜ ਸੁਣਾਜੂਗੀ ਤਾਂ ਉਹ ਡਰ ਜਾਂਦੇ ਕਿ ਜਾ ਕੇ ਮੇਰੇ ਜਿਆਦਾ ਚੱਕਰ ਲੱਗਣੇ ਆ ਪੁਲਿਸ ਸਟੇਸ਼ਨ 'ਚ ਉਹ ਕਿੰਨਾ ਈ ਇਸ ਇੱਕ ਕਮਿਊਨਿਟੀ ਪਾਲਿਸੀ ਯੈਸ ਦੇਖੋ ਇਟ ਇਜ਼ ਅ ਵੈਰੀ ਇਟ ਇਜ਼ ਦੀ ਮੋਸਟ ਪਰਟਨੈਂਟ ਕੁਐਸਚਨ ਇਨ ਫੈਕਟ ਆਈ ਊਡ ਸੇ ਸੋ ਪਹਿਲਾ ਤੇ ਸੱਤਾ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਨਵੇਂ ਕਾਨੂੰਨ ਆਏ ਉਹਦੇ ਵਿੱਚ ਇਹ ਸਰਕਾਰ ਦਾ ਵੀ ਉਪਰਾਲਾ ਹੈਗਾ ਕਿ ਇਹਨਾਂ ਨੂੰ ਕਿਵੇਂ ਈਜ਼ ਕੀਤਾ ਜਾਵੇ ਫਾਰ ਐਗਜ਼ਾਮਪਲ ਈਫਆਰ ਦਾ ਕਨਸੈਪਟ ਵੀ ਆਇਆ ਹੈ ਐਨੀਬਾਡੀ ਕੈਨ ਫਾਈਲ ਐਨ ਐਫਆਰ 3 ਦਿਨ ਦੇ ਵਿੱਚ ਜਾ ਕੇ ਉਹ ਸਾਈਨ ਕਰ ਸਕਦਾ ਹੈ ਸੋ ਪੁਲਿਸ ਨੂੰ ਕੌਗਨੀਜ਼ੇਬਲ ਆਫੈਂਸ ਦੇ ਵਿੱਚ ਕਾਰਵਾਈ ਕਰਨਾ ਜ਼ਰੂਰੀ ਹੈ ਸਾਡੇ ਵੱਲੋਂ ਕਲੀਅਰ ਇਨਸਟ੍ਰਕਸ਼ਨਸ ਹੈਗੇ ਕਿ ਬਰਕਿੰਗ ਆਫ ਕ੍ਰਾਈਮ ਕਰਨ ਦੀ ਕੋਈ ਲੋੜ ਨਹੀਂ ਹੈ ਜੋ ਵੀ ਕ੍ਰਾਈਮ ਹੁੰਦਾ ਹੈ ਉਸ ਕ੍ਰਾਈਮ ਦੇ ਖਿਲਾਫ ਐਫਆਰ ਦਰਜ ਕੀਤੀ ਜਾਵੇ ਬਾਅਦ ਚ ਦੋਸ਼ਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਵੇ ਸੋ ਬਾਕੀ ਈਜ਼ ਆਫ ਡੂਇੰਗਲੀ ਅਸੀਂ ਇਹ ਵੀ ਕਰਨਾ ਚਾਹੁੰਦੇ ਆ ਕਿ ਆਨਲਾਈਨ ਜਿਹੜੇ ਸਿਸਟਮਸ ਹੈਗੇ ਸਾਨੂੰ ਜਿਹੜੀ ਆਨਲਾਈਨ ਕੰਪਲੇਂਟ ਹੈ ਦੀ ਉਹਦਾ ਵੀ ਫਾਲੋਅ ਅਪ ਟਾਈਮਲੀ ਹੋ ਜਾਏ ਤਾਂ ਜਿਹੜਾ ਕੋਈ ਵਿਅਕਤੀ ਥਾਣੇ ਨਹੀਂ ਜਾਣਾ ਚਾਹੁੰਦਾ ਹੈ ਨਹੀਂ ਜਾ ਸਕਦਾ ਉਹ ਜੋ ਆਨਲਾਈਨ ਕੰਪਲੇਂਟ ਦਿੰਦਾ ਹੈ ਤੇ ਉਹਦਾ ਵੀ ਫਾਲੋਅ ਅਪ ਅਸੀਂ ਕਰ ਸਕੀਏ ਕੁਝ ਚੰਡੀਗੜ੍ਹ ਤੇ ਪਚਕੂਲਾ ਦੇ ਜਿਹੜੇ ਡੀਸੀਪੀ ਨੇ ਐਸਐਸਪੀ ਨੇ ਉਹਨਾਂ ਨਾਲ ਵੀ ਟਾਈ ਅਪ ਸੱਤ ਰੱਖਾਂਗੇ ਕਿ ਕਿਉਂਕਿ ਸਿਟੀ ਹੈ ਬਹੁਤ ਜ਼ਰੂਰੀ ਹੈ ਕੋਆਰਡੀਨੇਸ਼ਨ ਹੋ ਉਹ ਤਾਂ ਮਤਲਬ that is that is obvious ਮਤਲਬ ਉਹਦੇ ਬਗੈਰ ਤਾਂ ਸਾਡਾ ਕੰਮ ਚੱਲ ਹੀ ਨਹੀਂ ਸਕਦਾ so we will work in coordination ਸਰ ਇਹਦੇ ਇੱਕ ਲਵਾ ਕ腐ਸ਼ਨ ਨੂੰ ਲੈ ਕੇ ਚਾਹੇ ਉਹ ਆਪਣਾ ਇੰਟਰਨਲ ਸਟਾਫ ਹੋ ਜਾਂ ਕਿਸ ਤਰ੍ਹਾਂ ਉਹਦੇ ਤੇ ਕਿਸ ਤਰ੍ਹਾਂ ਨਕੇਲ ਜਿਹੜੀ ਉਹ ਕसम ਦੀ ਗੱਲ ਤੁਸੀਂ ਲਗਾਤਾਰ ਮੀਟਿੰਗਸ ਵੀ ਕਰ ਰਹੇ ਹੋ ਆਪਣੇ ਅਫੀਸਰ ਦੇ ਨਾਲ ਐਸ ਐਚ ਓ ਡੀ ਐਸ ਵੀ ਲੇਕਿਨ ਕ腐ਸ਼ਨ ਇੱਕ ਐਦਾ ਦਾ ਮੁੱਦਾ ਹੈ ਆਬਵੀਅਸ ਕੋ ਨੂੰ ਖਤਲਪਾਣ ਵਾਸਤੇ ਕਿਸ ਤਰ੍ਹਾਂ ਦੇ ਤੁਸੀਂ ਕਦਮ ਚੱਕਰਿਓ ਕਿਸ ਤਰ੍ਹਾਂ ਦੀ ਹਦਾਇਤਾਂ ਤੁਸੀਂ ਆਪਣੇ ਸਟਾਫ ਨੂੰ ਅੰ ਦਿੱਤੀ देखो करप्शन ਲਈ ਕੋਈ ਹਦਾਇਤ ਨਹੀਂ ਹੁੰਦੀ ਕਰप्शन ਲਈ ਸਿੰਪਲ ਇੱਕ ਸਾਡੇ ਸੀਐਮ ਸਾਹਿਬ ਦਾ ਸਾਡੇ ਡੀਜੀਪੀ ਸਾਹਿਬ ਦਾ ਤੇ ਸਾਡਾ ਆਪ ਦਾ ਸਾਰਿਆਂ ਦਾ ਕਲੀਅਰ ਮੈਸੇਜ ਹੈਗਾ ਕਿ ਜੋ ਵੀ ਕਰप्शन ਕਰਦਾ ਹੈ ਉਹ ਉਹਦੇ ਇਫੈਕਟਸ ਭੁਗਤਣ ਲਈ ਤਿਆਰ ਰਹੇ ਪਿੱਛੇ ਕਈ ਮੁਲਾਜ਼ਮ ਹਰ ਜ਼ਿਲ੍ਹੇ ਦੇ ਵਿੱਚ ਫੜੇ ਵੀ ਗਏ ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਡਿਸਮਿਸਲ ਵੀ ਹੋਏ ਸੇ ਇਹਦੇ ਵਿੱਚ ਇਹ ਤਾਂ ਇੱਕ ਜਿਹੜਾ ਹੈਗਾ ਅਪਰਾਧ ਹੈਗਾ ਸੇ ਅਪਰਾਧੀ ਨੂੰ ਜੋ ਸਜ਼ਾ ਮਿਲਣੀ ਹੈ ਉਹ ਮਿਲੇਗੀ ਸਰ ਕਈ ਏਮਪਲੋਈਜ਼ ਹੈਗੇ ਜਿਨ੍ਹਾਂ ਨੂੰ ਉੱਚੀ ਆ ਜਾਂ ਕੋਈ ਮੁਲਾਜ਼ਮ ਜਿਹੜੇ ਤਿੰਨ ਤਿੰਨ ਸਾਲ ਤੋਂ ਇੱਕੋ ਪੋਸਟ ਤੇ ਬੈਠੇ ਹੋਏ ਨੇ ਜਿਸ ਕਰਕੇ ਲਿੰਕ ਬਣ ਜਾਂਦੇ ਨੇ ਕਿ ਉਸ ਨੂੰ ਦੁਬਾਰਾ ਇੱਕ ਆਰਡਰ ਆਇਆ ਸੀ ਕਿ ਤਨਾਤੀ ਨਹੀਂ ਹੋਏਗੀ ਕਿ ਜਿਹੜਾ 3 ਸਾਲ ਕੱਟ ਗਿਆ ਉਸ ਨੂੰ ਵੀ ਕੋਈ ਇੰਪਲੀਮੈਂਟ ਵਗੈਰਾ ਕੀਤਾ ਜਾਏਗਾ ਇਹ ਜੀ ਇੱਕ ਸਟੇਟ ਦੀ ਪਾਲਿਸੀ ਆਲਰੇਡੀ ਇਨ ਪਲੇਸ ਹੈਗੀ ਇਹ ਪਿੱਛੇ ਅਸੀਂ ਆਲ ਪੰਜਾਬ ਤੇ ਰਿਵਿਊ ਵੀ ਕੀਤਾ ਸੀਗਾ ਸੋ ਵੀ ਲ ਐਗਜ਼ਾਮਿਨ ਇੱਥੇ ਜੇ ਰਿਵਿਊ ਦੀ ਰਿਕੁਆਇਰਮੈਂਟ ਹੈ ਕਿ ਦੁਬਾਰਾ ਕਰ ਲੈ ਸਰ ਇੱਕ ਇਮੀਗ੍ਰੇਸ਼ਨ ਫੋਰਮ ਦੇ ਜੋ ਯਹਾਂ ਪੇ ਮਾਮਲੇ ਆਤੇ ਹੈ ਕਿ ਕੰਪਨੀ ਕੇ 10 10 ਕੇਸ ਦਰਜ ਹੋਤੇ ਹੈ ਐਸਾ ਕਿਉਂ ਨਹੀਂ ਹੋਤਾ ਕਿ ਪਹਿਲਾ ਕੇਸ ਦਰਜ ਹੋਆ ਤਾਂ ਵੀ ਉਸਕੇ ਖਿਲਾਫ ਜੇ ਵੀ ਉਸਕੋ ਬੈਨ ਕਰਨਾ ਹੈ ਜਾਂ ਆਟੋ ਔਪਚਾਰਿਕਤਾ ਪੂਰੀ ਕੀਤੀ ਜਾਏ ताकि वो लोगों को ठग ना पाए इमिग्रेशन फ्रॉड का तो हम कर सकते नहीं ये आपका अच्छा पॉइंट है इसको हम नोट कर लेते हैं और जो आपके सुझाव है उनको इम्प्लीमेंट करने की कोशिश करेंगे। ठीक है जी एसएसपी मोहाली जिले के लोगों को क्या सुझाव लोगों को मेरे वालों बस यही रिक्वेस्ट हैगी है कि सानू जो है तुसी, तुसी फीडबैक दो अपना आके अप्रोच द पुलिस टेल अस योर प्रॉब्लम्स ਡੂ ਨਾਟ ਸ਼ਾਈ ਅਵੇ ਫਿਰ ਮਤਲਬ ਤੁਸੀਂ ਗਲ ਦਸਣ ਤੋਂ ਗੁਰੇਜ਼ ਨਾ ਕਰੋ ਸਾਡਾ ਇਹੀ ਕੋਸ਼ਿਸ਼ ਰਹੇਗੀ ਕਿ ਤੁਹਾਡੀ ਹਰ ਇੱਕ ਦੀ ਪ੍ਰੋਬਲਮ ਜਿਹੜੀ ਹੈਗੀ ਉਹਨੂੰ ਟਾਈਮ ਬਾਉਂਡ ਮੈਨਰ ਦੇ ਨਾਲ ਰਿਜ਼ੋਲਵ ਕਰ ਸਕੀ ਸੋ ਯੂ ਸ਼ੁੱਡ ਗਿਵ ਅਸ ਫੀਡਬੈਕ ਮਾਲੀ ਦੇ ਵਿੱਚ ਇਸ ਵੇਲੇ 400 ਇਮੀਗ੍ਰੇਸ਼ਨ ਕੰਪਨੀ ਹੈ ਕੱਲ ਡੀਸੀ ਮੈਮ ਨੇ ਇੱਕ ਪ੍ਰੈਸ ਰਿਪੋਰਟ ਜਾਰੀ ਕਰਵਾਇਆ ਸੀ ਉਹਦੇ ਵਿੱਚ ਇਹ ਲਿਖਿਆ ਸੀ ਕਿ ਕੋਈ ਵੀ ਕੰਪਨੀ ਅਗਰ ਵਿਦੇਸ਼ ਵਿੱਚ ਜਾਣੀ ਬੰਦੇ ਨੂੰ ਚਾਹੇ ਤਾਂ ਉਹਨੂੰ ਇੱਕ ਦਿੱਲੀ ਤੋਂ ਲਾਇਸੈਂਸ ਚਾਹੀਦਾ ਮੋਹਾਲੀ ਦੇ ਵਿੱਚ ਇੱਕ ਵੀ ਕੰਪਨੀ ਵਿੱਚ ਸਰਾ ਦਾ ਕੋਈ ਲਾਇਸੈਂਸ ਨਹੀਂ ਲੇਕਿਨ ਸਾਰੀ ਕੰਪਨੀ ਪੀਆ ਬਾਕੀ ਹੋਰ ਵੀ ਕਿਸੇ ਦੇ ਨਾਲ ਕੰਮ ਕਰ ਰਹੀ ਹੈ ਲੇਕਿਨ ਇੱਕ ਵੀ ਕਾਰਵਾਈ ਨਹੀਂ ਹੋਈ 400 ਪਲੱਸ ਹੋ ਗਏ। ਇਹਨਾਂ ਨੇ ਲਾਇਸੈਂਸ ਲਿਆ ਸਰ ਕੰਸਲਟੈਂਸੀ ਤੇ ਟਿਕਨ ਭੇਜ ਰਿਹਾ ਕੋਲੋਂ ਪੀਆਰ ਵਰਕ ਪਰਮਿਟ ਸਭ ਤੇ ਜਿਹਦੇ ਲਈ ਦਿੱਲੀ ਤੋਂ ਲਾਇਸੈਂਸ ਤੇ ਅਸੀਂ ਡੀਸੀ ਆਫਿਸ ਨਾਲ ਤਾਲਮੇਲ ਕਰਕੇ ਤੈਨੂੰ ਸਟੱਡੀ ਕਰ ਲਾਂਗੇ ਮੈਟਰ ਨੂੰ ਜੋ ਬਣਦੀ ਹੋਏਗੀ ਸਾਡੇ ਵੱਲੋਂ ਕਰਵੀ ਹੋ ਜਾਊਗਾ। ਇੱਕ ਕਾਲ ਲੈ ਲੈਣਾ 1 ਮਿੰਟ ਲਈ।